ਮਾਲੇਰਕੋਟਲਾ ਜਿਲ੍ਹਾ ਪੁਲਿਸ ਕਪਤਾਨ ਡਾਕਟਰ ਸਿਮਰਤ ਕੌਰ ਦੇ ਦਿਸ਼ਾ ਨਿਰਦੇਸ਼ ਤਹਿਤ ਮਾੜੇ ਅਨਸਰਾਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਚਾਰ ਮੁਲਜ਼ਮਾਂ ਨੂੰ ਬਾਰਾਂ ਨੰਬਰੀ ਮੋਟਰਸਾਈਕਲਾਂ ਸਮੇਤ ਕੀਤਾ ਕਾਬੂ। ਐਸਪੀ ਇਨਵੈਸਟੀਗੇਸ਼ਨ ਵੈਭਵ ਸਹਿਗਲ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਨ੍ਹਾਂ ਵਿਅਕਤੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਇਨ੍ਹਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤਾਂ ਜੋ ਇਨ੍ਹਾਂ ਕੋਲੋਂ ਚੋਰੀ ਦੇ ਹੋਰ ਖੁਲਾਸੇ ਹੋ ਸਕਣ।
ਮਾਲੇਰਕੋਟਲਾ ਪੁਲਿਸ ਵੱਲੋਂ ਆਪਣੀ ਜਿਹੜੀ ਮਾੜੇ ਅਨਸਰਾਂ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ, ਆਪਣਾ ਉਹਦੇ 'ਚ ਸਾਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਜਦ based on secret secret information C I A the team ਨੇ ਚਾਰ ਦੋਸ਼ੀਆਂ ਨੂੰ ਫੜਿਆ। ਉਹਨਾਂ ਦਾ ਨਾਮ ਹੈਗਾ ਗਗਨ ਗਗਨਦੀਪ ਸਿੰਘ, ਕਮਲ ਕੁਮਾਰ, ਮੁਹੰਮਦ ਅਸਲਮ, ਅਜੇ ਸਿੰਘ। ਅਤੇ ਇਹ ਚਾਰਾਂ ਦੇ ਖਿਲਾਫ ਸਾਨੂੰ ਸੀਕਰੇਟ ਸੀਕਰੇਟ ਇਨਫੋਰਮੇਸ਼ਨ ਸੀਗੀ ਕਿ ਇਹ ਚੋਰੀ ਦੇ ਟੂ ਵੀਲਰਾਂ ਦੀ ਖਰੀਦ ਫਰੋਖਤ ਕਰਦੇ ਹੈ ਅਤੇ ਇਹ ਚਾਰਾਂ ਨੂੰ ਆਪਾਂ ਰਾਊਂਡ ਅਪ ਕੀਤਾ ਗਿਆ ਅਤੇ ਇਹ ਚਾਰਾਂ ਤੋਂ ਸਾਨੂੰ ਬਾਰਾਂ ਚੋਰੀ ਦੇ ਟੂ ਵੀਲਰ ਫਿਲਹਾਲ ਬਰਾਮਦ ਹੋਏ ਅਤੇ ਬੇਸਡ ਔਨ that ਆਪਾਂ ਇਹ ਕੇਸ ਰਜਿਸਟਰ ਕੀਤਾ ਗਿਆ ਐਂਡ ਫਰਦਰ ਫਰਦਰ ਤਫਤੀਸ਼ ਚੱਲ ਰਹੀ ਹੈ ਅਤੇ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਅਤੇ ਆਪਣਾ ਹੁਣ ਇਸ ਕੇਸ 'ਚ ਫਰਦਰ ਹੋਰ ਆਪਾਂ ਨੂੰ ਕੁਛ ਨਾ ਕੁਛ ਆਪਾਂ ਨੂੰ ਮਿਲਣ ਦੀ ਸੰਭਾਵਨਾ ਹੈਗੀ ਹੈ।
ਸਰ, ਪੁਲਿਸ ਰਿਮਾਂਡ ਕਿੰਨੇ ਦਿਨਾਂ ਦਾ ਜੀ?
ਇਹ ਆਪਾਂ ਨੂੰ ਫਿਲਹਾਲ ਚੌਵੀ ਘੰਟੇ ਦਾ ਆਪਾਂ ਨੂੰ ਪੁਲਿਸ ਰਿਮਾਂਡ ਮਿਲਿਆ ਅਤੇ ਆਪਾਂ ਫਰਦਰ ਆਪਾਂ ਹੋਰ ਅਪਲਾਈ ਕਰਾਂਗੇ ਹਜੇ ਪੁਲਿਸ ਰਿਮਾਂਡ ਇਹਨਾਂ ਦਾ।
ਚੋਰੀ ਕਿੱਥੋਂ ਕਰਦੇ ਸੀ, ਕਿੱਥੇ ਵੇਚਣ ਦਾ ਕੰਮ ਕਰਦੇ ਸੀ, ਅੰਤਰਰਾਜੀ ਗਰੋਹ ਆ, ਕੀ ਹੈ?
ਜੀ, ਇਹ ਇਹ ਆਪਣਾ ਮਾਲੇਰਕੋਟਲਾ ਤੋਂ ਵੀ ਕਰਦੇ ਸੀ, ਇਹ ਸਰਾਊਂਡਿੰਗ ਡਿਸਟ੍ਰਿਕਟਸ ਤੋਂ ਵੀ ਕਰਦੇ ਸੀ ਅਤੇ ਸਾਰਾ ਆਪਾਂ ਉਹ ਡਿਊਰਿੰਗ ਤਫਤੀਸ਼ ਕਲੀਅਰ ਹੋਊਗਾ ਜੀ ਇਹਨਾਂ ਦਾ। ਇਹਨਾਂ 'ਤੇ ਪਹਿਲਾਂ ਵੀ ਚੋਰੀ ਦੇ ਪਰਚੇ ਰਹੇ ਇਹਨਾਂ 'ਤੇ।
ਸਰ, ਕਿੱਥੇ ਦੇ ਰਹਿਣ ਵਾਲੇ ਨੇ?
ਜੀ, ਆਪਣਾ ਇਹਨਾਂ 'ਚੋਂ ਤਿੰਨ ਜਣੇ ਮਾਲੇਰਕੋਟਲਾ ਆਪਣਾ ਦੇ ਅਤੇ ਚੌਥਾ ਨਾਭੇ ਦਾ।
ਸਰ, ਏਜ ਕਿੰਨੀ ਹੈ ਜੀ?
ਸਰ, ਕੀ ਕੀ ਰਿਕਵਰ ਕੀਤਾ ਜੀ ਇਹਨਾਂ ਦਾ ਜੀ?
ਇਹ ਪੱਚੀ ਤੋਂ ਤੀਹ ਸਾਲ ਦੀ ਏਜ ਹੈ ਇਹਨਾਂ ਦੀ ਜੀ।
ਰਿਕਵਰ ਸਰ?
ਜੀ।
ਰਿਕਵਰ ਸਰ ਕਿੰਨੇ ਵਾਹਨ ਹੋਏ ਜੀ?
ਰਿਕਵਰੀ ਕੀ ਹੋਈ ਜੀ?
ਜੀ, ਟੋਟਲ ਬਾਰਾਂ ਹੋਏ ਹੈ ਫਿਲਹਾਲ ਅਤੇ ਫਰਦਰ ਆਪਾਂ ਨੂੰ ਹੋਰ ਹੋਣ ਦੀ ਸੰਭਾਵਨਾ ਹੈਗੀ ਇਹਦੇ 'ਚ।
ਸਰ ਕੋਈ
ਸਰ, ਟੂ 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 ਪਹੀਆ ਵਾਹਨ ਕਰਦੇ ਸੀ ਜਾਂ ਫਿਰ?
ਹਾਂਜੀ, ਟੂ ਵੀਲਰ ਵੀ ਕਰਦੇ ਸੀ ਜੀ, ਫਿਲਹਾਲ ਇਹੀ ਚੀਜ਼ ਸਾਹਮਣੇ ਆਈ ਹੈ ਜੀ।
ਸਰ, ਕੋਈ ਨਸ਼ਾ ਵਗੈਰਾ ਵੀ ਕਰਨ ਦੇ ਆਦੀ ਨੇ ਜੀ?
ਨਹੀਂ, ਇੱਦਾਂ ਯਾਰ ਦੀ ਹਜੇ ਨਹੀਂ ਕੋਈ ਚੀਜ਼ ਸਾਹਮਣੇ ਆਈ ਜੀ।
ਪਹਿਲਾਂ ਮਤਲਬ ਕ੍ਰਿਮੀਨਲ ਰਿਕਾਰਡ ਤੁਸੀਂ ਕਹਿੰਦੇ ਆਲਰੇਡੀ ਹੈ ਇਹਨਾਂ ਦਾ ਜੀ?
ਸਰ ਕਿ
ਹਾਂਜੀ, ਹੈਗਾ ਜੀ। ਇਹਨਾਂ ਚੋਰੀ ਚੋਰੀ ਹਾਂ ਦੇ ਹੈਗੇ ਇਹਨਾਂ 'ਤੇ, ਤਿੰਨ ਜਣਿਆਂ 'ਤੇ ਚੋਰੀ ਦਾ ਹੈਗਾ, ਚੌਥੇ 'ਤੇ ਲੜਾਈ ਝਗੜੇ ਦਾ ਪਰਚਾ ਹੈਗਾ।
ਪਹਿਲਾਂ ਵੀ ਚੋਰੀ ਦੇ ਕੇਸਾਂ 'ਚ ਇਨਵੋਲਵ ਸੀਗੇ ਜੀ?
ਸਰ, ਕੀ ਆਸ ਪ੍ਰਗਟ ਕੀਤੀ ਜਾ ਸਕਦੀ ਹੈ ਇਹਨਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ, ਰਿਮਾਂਡ ਦੇ ਵਿੱਚ ਕਿਹੜੀਆਂ ਕਿਹੜੀਆਂ ਹੋਰ ਜਿਹੜੇ ਸੰਗੀਨ ਜੁਰਮ ਨੇ ਸਾਹਮਣੇ ਆ ਸਕਦੇ ਨੇ?
ਜੇ ਆਪਾਂ ਤਾਂ ਹਰ ਪੱਖੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਅਤੇ ਜੋ ਜੋ ਆਪਾਂ ਨੂੰ ਸਾਹਮਣੇ ਆਊ ਉਹ ਸ਼ੋਅਰ ਕੀਤਾ ਜਾਊਗਾ ਮੀਡੀਆ ਨਾਲ।
ਸਰ, ਕਿੰਨੇ ਸਮੇਂ ਤੋਂ ਮਾੜੀਆਂ ਇਹ ਜਿਹੜੀਆਂ ਕ- ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਜੀ, ਕਿੰਨਾ ਸਮਾਂ ਹੋ ਗਿਆ?
ਇਹ ਲਾਸਟ ਸਾਲ ਦੋ ਸਾਲ ਤੋਂ ਇਹ ਆਪਣਾ ਇਹੀ ਕੰਮ ਕਰ ਰਿਹਾ ਜੀ।
ਸਰ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਜ਼ਿਆਦਾ ਸਰਗਰਮ ਰਹੇ ਨੇ ਜੀ ਇਹ?
ਇਹ ਜਿਵੇਂ ਮੈਂ ਕਿਹਾ, ਇਹ ਆਪਣੇ ਮਲੇਰਕੋਟਲੇ ਵੀ ਕਰਦੇ ਸੀ, ਇਹ ਆਪਣਾ ਸੰਗਰੂਰ, ਪਟਿਆਲੇ, ਲੁਧਿਆਣੇ ਇਹਨਾਂ ਨੇ ਚੋਰੀਆਂ ਕੀਤੀਆਂ ਹੋਈਆਂ।
ਸਰ, ਤਰੀਕਾ ਕੀ ਯੂਜ਼ ਕਰਦੇ ਸੀ ਜਦੋਂ ਕੋਈ ਵੀ ਕਿਸੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ? ਮੈਕਸੀਮਮ ਕਿਹੜਾ ਤਰੀਕਾ ਯੂਜ਼ ਕਰਦੇ?
ਆਪਣਾ ਜਿਵੇਂ ਕੋਈ ਟੂ ਵੀਲਰ ਖੜ੍ਹਾ ਲਵਾਰਿਸ ਅਤੇ ਆਪਣਾ ਉਹਦਾ ਆਪਣਾ ਲੋਕ ਤੋੜ ਕੇ ਉਹਨੂੰ ਲੈ ਜਾਂਦੇ ਸੀ ਮੌਕੇ ਤੋਂ।